ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਪਚੱਤਰ, ਅਕਥ ਕਥਾ ਲੜੀਵਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਹਿੰਮਤ ਬਖਸ਼ਦੇ ਨੇ, ਸੰਗਤਾਂ ਦਾ ਸਹਿਯੋਗ ਹੈ। ਸੋ ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਪ੍ਰਭ ਹੋਏ ਕਿਰਪਾਲ ਤਾਂ ਇਹ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਇਹ ਸ਼ਲੋਕ ਆਸਾ ਰਾਗ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਭਾਈ ਪ੍ਰਭ ਹੋਏ ਕਿਰਪਾਲ ਤਾਂ ਇਹ ਮਨ ਲਾਈ। ਪ੍ਰਭੂ ਨੇ ਕਿਰਪਾ ਕੀਤੀ, ਇਹ ਮਨ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਵਾਲੇ ਪਾਸੇ ਲਾਈ, ਕਿਉਂਕਿ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਗਤ ਵਿੱਚ ਆਉਣਾ, ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਵਿਚਾਰਨਾ, ਚੰਗੇ ਵਿਚਾਰਾਂ ਦਾ ਆਉਣਾ, ਇਹ ਸ਼ੁਭ ਲੱਛਣਾਂ ਦੀ ਨਿਸ਼ਾਨੀ ਹੁੰਦੀ, ਇਹ ਪ੍ਰਭੂ ਦੀ ਕਿਰਪਾ ਹੁੰਦੀ ਹੈ। ਉਹਦੀ ਕਿਰਪਾ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ ਬੰਦਾ ਇਸ ਪਾਸੇ ਨਹੀਂ ਆਉਂਦਾ। ਤੇ ਮਹਾਰਾਜ ਨੇ ਕਹਿੰਦੇ ਜੇ ਤੈਨੂੰ ਸਮਾਂ ਬਖਸ਼ਿਆ ਉਸ ਵਾਹਿਗੁਰੂ ਅਕਾਲ ਪੁਰਖ ਨੇ, ਤਾਂ ਇਹ ਮਨ ਨੂੰ ਵਾਹਿਗੁਰੂ ਅਕਾਲ ਪੁਰਖ ਵਾਲੇ ਪਾਸੇ ਲਾਈ, ਹੋਰ ਪਾਸੇ ਨਾ ਲਾ ਲਈ, ਕਿਉਂਕਿ ਅਸੀਂ ਤੁਰਦੇ ਤੇ ਹਾਂ ਪਰ ਮਨ ਸਾਡਾ ਹੋਰ ਪਾਸੇ ਭਟਕ ਜਾਂਦਾ ਹੈ। ਤੇ ਪਾਤਸ਼ਾਹ ਨੇ ਆਰੰਭਤਾ ਕੀਤੀ, ਸਤਿਗੁਰ ਸੇਵ ਸਭੈ ਫਲ ਪਾਈ, ਕਿ ਐ ਮੇਰਿਆ ਮਨਾ ਸਤਿਗੁਰੂ ਨੂੰ ਸਿਮਰਨਾ ਕਰ, ਉਹਦੀ ਸੇਵਾ ਵਿੱਚ ਲੱਗ, ਤੈਨੂੰ ਸਾਰੇ ਫਲ ਇੱਥੋਂ ਹੀ ਪ੍ਰਾਪਤ ਹੋ ਜਾਣਗੇ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ।
ਕਿਉਂਕਿ ਸਾਡੇ ਮਨ ਵਿੱਚ ਦੁਵਿਧਾਵਾਂ ਨੇ ਜੀ। ਸਤਿਗੁਰ ਕਿਹਨੂੰ ਕਹਿੰਦੇ ਨੇ? ਬਾਣੀ ਚ ਮਹਾਰਾਜ ਨੇ ਦੱਸਿਆ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿਖ ਉਧਰੈ ਨਾਨਕ ਹਰ ਗੁਣ ਗਾਓ। ਤੇ ਬਾਣੀ ਦੀ ਪਰਿਭਾਸ਼ਾ ਦਿੰਦਿਆਂ ਹੋਇਆਂ ਮਹਾਰਾਜ ਨੇ ਕਿਹਾ ਕਿ ਸਾਨੂੰ ਸਾਡਾ ਪੂਰਾ ਸਤਿਗੁਰੂ ਮਿਲਿਆ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਾਡੇ ਭਰਮ ਦੂਰ ਕਰਨ ਵਾਸਤੇ ਮਹਾਰਾਜ ਨੇ ਬਾਣੀ 'ਚ ਥਾਂ ਥਾਂ ਤੇ ਇਹ ਅੰਕਿਤ ਕੀਤਾ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ, ਚਿੱਤ ਜਿਣ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ। ਇਸ ਕਰਕੇ ਮਹਾਰਾਜ ਬਾਰ-ਬਾਰ ਸਾਨੂੰ ਸਮਝਾਉਂਦੇ ਆ ਰਹੇ ਨੇ। ਚੌਥੇ ਪਾਤਸ਼ਾਹ ਮਹਾਰਾਜ ਬੜੇ ਪਿਆਰ ਨਾਲ ਸਮਝਾਉਂਦੇ, ਸਤਿਗੁਰੂ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਬਾਣੀ 'ਚ ਬੜਾ ਸਪਸ਼ਟ ਕੀਤਾ, ਪਰ ਫੇਰ ਵੀ ਸਾਡੇ ਮਨਾਂ 'ਚ ਸਵਾਲ ਰਹਿੰਦਾ ਹੈ, ਸਾਡਾ ਗੁਰੂ ਕੌਣ ਹੈ ਜੀ? ਇੱਥੇ ਉਲਝੇ ਹੋਏ ਹਾਂ ਅਸੀਂ। ਤੇ ਮਹਾਰਾਜ ਨੇ ਸਾਡੇ ਭਰਮ ਭੁਲੇਖੇ ਦੂਰ ਕੀਤੇ। ਮਨ ਕਿਉਂ ਬੈਰਾਗ ਕਰੇਗਾ, ਕਿਉਂ ਘਬਰਾਉਣਾ ਹੈ? ਸਤਿਗੁਰ ਮੇਰਾ ਪੂਰਾ ਮਨਸਾ ਕਾ ਦਾਤਾ ਸਭ ਸੁਖ ਨਿਧਾਨ। ਤੇਰੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਸੁੱਖਾਂ ਦਾ ਖਜ਼ਾਨਾ। ਅੰਮ੍ਰਿਤ ਸਰ ਸਦੀ ਭਰਪੂਰਾ, ਇਹ ਅੰਮ੍ਰਿਤ ਦਾ ਸਰੋਵਰ ਹੈ। ਬਾਣੀ ਜੋ ਹੈ ਇਹ ਅੰਮ੍ਰਿਤ ਦਾ ਸਰੋਵਰ ਹੈ। ਤੇ ਪਾਤਸ਼ਾਹ ਕਹਿੰਦੇ ਸਦਾ ਹੀ ਭਰਿਆ ਪੂਰਾ ਹੈ, ਇਹਦੇ ਵਿੱਚ ਕਦੇ ਘਾਟਾ ਨਹੀਂ ਆ ਸਕਦਾ। ਇਸ ਕਰਕੇ ਬਾਣੀ ਨਾਲ ਜੁੜਨਾ ਕਰ, ਆਪਣੇ ਮਨ ਨੂੰ ਇਹਦੇ ਨਾਲ ਜੋੜਨਾ ਕਰ। ਰਹਾਉ ਚਰਨ ਕਮਲ ਹਿਰਦੇ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ RAM ਪਿਆਰੇ। ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਇਸ ਮਨ ਨੂੰ ਜੋੜਿਆ, ਸਤਿਗੁਰੂ ਦੇ ਦੱਸੇ ਮਾਰਗ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ, ਤੇ ਮਹਾਰਾਜ ਕਹਿੰਦੇ ਅੰਦਰੋਂ ਜੋਤ ਪ੍ਰਗਟ ਹੋ ਗਈ। ਕਿਉਂਕਿ ਜੋਤ ਤੇ ਸਾਰਿਆਂ ਵਿੱਚ ਹੈ ਜੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਨਾਲ ਜਿਸ ਤਰ੍ਹਾਂ ਦਹੀਂ ਨੂੰ ਰਿੜਕ ਕੇ ਵਿੱਚੋਂ ਮੱਖਣ ਪ੍ਰਗਟ ਹੋ ਜਾਂਦਾ ਹੈ, ਵਿੱਚੋਂ ਘਿਓ ਪ੍ਰਗਟ ਹੁੰਦਾ ਹੈ, ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਹਰ ਕਾ ਬਿਲੋਵਣਾ ਮਨ ਕਾ ਵਿਚਾਰਾ। ਜਦੋਂ ਅਸੀਂ ਮਨ ਕਰਕੇ ਬਾਣੀ ਦੀ ਵਿਚਾਰ ਕਰਦੇ ਹਾਂ ਤੇ ਇਹ ਜੋਤ ਸਾਡੇ ਅੰਦਰ ਪ੍ਰਗਟ ਹੁੰਦੀ ਹੈ। ਵੈਸੇ ਸਾਡਾ ਅਸਲੀ ਸਰੂਪ ਜਿਹੜਾ ਹੈ ਉਹ ਜੋਤ ਸਰੂਪ ਹੀ ਹੈ। ਇਹ ਜਿਹੜਾ ਸਰੀਰ ਹੈ ਇਹ ਸਾਡਾ ਰੂਪ ਨਹੀਂ ਹੈ, ਇਹ ਸਾਡਾ ਅਸਲੀ ਰੂਪ ਨਹੀਂ ਹੈ। ਸਮਝਾਉਂਦੇ ਨੇ ਮਹਾਰਾਜ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ।
ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜਦੋਂ ਉਸ ਮਾਰਗ ਤੇ ਤੁਰੇਗਾ, ਉਹ ਚਰਨ ਕਮਲਾਂ ਨੂੰ, ਉਸ ਮਾਰਗ ਨੂੰ ਆਪਣੇ ਹਿਰਦੇ 'ਚ ਵਸਾਇਆ, ਜੋ ਗੁਰ ਕਹੈ ਸੋਈ ਭਲ ਮਾਨੋ। ਜਦੋਂ ਸਤਿਗੁਰ ਦੀ ਬਾਣੀ ਨੂੰ ਸੱਤ ਸੱਤ ਕਰਕੇ ਮੰਨਿਆ, ਉਸ ਮਾਰਗ ਤੇ ਤੁਰਿਆ ਤੇ ਮਾਰਗ ਦੇ ਅੰਦਰ ਜੋਤ ਪ੍ਰਗਟ ਹੋ ਗਈ ਤੇ ਉਸ ਰਾਮ ਨੂੰ, ਉਸ ਪਿਆਰੇ ਨੂੰ ਆਨ ਮਿਲੇ। ਪੰਜ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਇਹਨਾਂ ਪੰਜ ਗਿਆਨ ਇੰਦਰੀਆਂ ਜਦੋਂ ਇਹ ਮਿਲੀਆਂ, ਅੱਖਾਂ, ਨੱਕ, ਕੰਨ, ਜ਼ੁਬਾਨ ਤੇ ਸਾਡੀ ਚਮੜੀ, ਇਹ ਸਾਡੇ ਗਿਆਨ ਇੰਦਰੀਆਂ ਨੇ ਜੀ। ਜਦੋਂ ਅਸੀਂ ਇਹਨਾਂ ਨੂੰ ਇਕਾਗਰ ਕੀਤਾ, ਬਾਣੀ ਨਾਲ ਜੋੜਿਆ ਤੇ ਮਹਾਰਾਜ ਕਹਿੰਦੇ ਫਿਰ ਅੰਦਰ ਬੋਲਣ ਦੀ ਲੋੜ ਨਾ ਪਈ, ਅਨਹਦ ਸ਼ਬਦ ਗੂੰਜ ਉੱਠਿਆ। ਸਿੱਧਾਂ ਨਾਲ ਗੋਸ਼ਟ ਕਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਸਮਝਾਉਂਦੇ ਨੇ ਸਿੱਧਾਂ ਨੂੰ, ਗੁਰਮੁਖ ਰੋਮ ਰੋਮ ਹਰ ਧਿਆਵੈ। ਕੱਲੀ ਜ਼ੁਬਾਨ ਹੀ ਨਹੀਂ, ਫਿਰ ਤੇ ਅੱਖਾਂ ਵੀ ਨੇ। ਉਂਝ ਵੀ ਅਸੀਂ ਵੇਖਦੇ ਹਾਂ ਕਿ ਸਾਡੀਆਂ ਅੱਖਾਂ ਨੇ ਜਿਹੜੀਆਂ ਸਾਡੀ ਜ਼ੁਬਾਨ ਨਾਲੋਂ ਜ਼ਿਆਦਾ ਬੋਲਦੀਆਂ ਨੇ। ਜਿਨ੍ਹਾਂ ਨੂੰ ਇਹ ਸਮਝ ਆਉਂਦੀ, ਜਿਹਨੂੰ ਅਸੀਂ ਬਾਡੀ ਲੈਂਗੁਏਜ ਕਹਿੰਦੇ ਹਾਂ ਅੱਜ ਦੀ ਭਾਸ਼ਾ 'ਚ, ਉਹ ਇਹ ਗੱਲ ਨੂੰ ਜਾਣਦੇ ਨੇ। ਉਹ ਗੁਰਮੁਖ ਪਿਆਰੇ, ਉਹਨਾਂ ਦਾ ਤੇ ਅੰਗ ਅੰਗ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦਾ ਹੈ, ਕੱਲੀ ਜ਼ੁਬਾਨ ਹੀ ਨਹੀਂ, ਰੋਮ ਰੋਮ ਸਿਮਰਦਾ ਹੈ। ਤੇ ਅਨਹਦ ਸ਼ਬਦ ਗੂੰਜ ਉੱਠਿਆ ਜੀ। ਹੁਣ ਬੋਲਣ ਦੀ ਲੋੜ ਨਹੀਂ, ਅੰਦਰ ਤੇ ਗੂੰਜਦਾ ਪਿਆ ਉਹ ਬਾਣੀ ਦਾ ਸ਼ਬਦ ਅੰਦਰ ਗੂੰਜਦਾ ਪਿਆ। ਇਹਨੂੰ ਅਨਹਦ ਕਹਿੰਦੇ ਨੇ, ਬਿਨਾਂ ਵਜਾਇਆਂ ਉਹ ਨਾਦ ਅੰਦਰ ਗੂੰਜਦਾ ਹੈ, ਜਿਹਨੂੰ ਦਸਮ ਦਵਾਰ ਕਹਿੰਦੇ ਆ ਅਸੀਂ, ਨਿਜ ਘਰ ਕਹਿੰਦੇ ਆ, ਚੌਥਾ ਪਦ ਕਹਿੰਦੇ ਆ। ਗੁਰੂ ਨਾਨਕ ਤੁਠਾ ਮਿਲਿਆ ਹਰ ਰਾਏ, ਸੁਖ ਰੈਣ ਵਿਹਾਣੀ ਸਹਿ ਸੁਭਾਏ। ਤੇ ਪੰਜਵੇਂ ਨਾਨਕ ਪਾਤਸ਼ਾਹ ਕਹਿੰਦੇ ਗੁਰੂ ਤੁਠਾ ਬੜਾ ਖੁਸ਼ ਹੋਇਆ, ਉਹਨੇ ਬੜੀ ਕਿਰਪਾ ਕੀਤੀ, ਸਾਰੀ ਸ੍ਰਿਸ਼ਟੀ ਦਾ ਰਾਜਾ ਉਹ ਵਾਹਿਗੁਰੂ ਅਕਾਲ ਪੁਰਖ ਸਾਡੇ ਹਿਰਦੇ 'ਚ ਆਣ ਵਸਿਆ। ਸੁਖ ਰੈਣ ਬਿਹਾਣੀ ਸਹਿ ਸੁਭਾਏ। ਹੁਣ ਇਹ ਜੀਵਨ ਰੂਪੀ ਰਾਤ ਸੁੱਖ ਨਾਲ ਬੀਤਦੀ ਪਈ ਹੈ। ਹੁਣ ਸਹਿਜ ਅਵਸਥਾ ਵਿੱਚ ਮਨ ਅਡੋਲ ਅਵਸਥਾ ਵਿੱਚ ਹੈ। ਇਹ ਜੀਵਨ ਹੁਣ ਬੀਤ ਰਿਹਾ ਹੈ ਉਹਦੀ ਯਾਦ ਵਿੱਚ ਉਹਨੂੰ ਸਿਮਰਨ ਕਰਦਿਆਂ ਹੋਇਆਂ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਹਰ ਪ੍ਰਗਟੀ ਆਇਆ, ਮਿਲ ਸਤਿਗੁਰ ਧਨ ਪੂਰਾ ਪਾਇਆ। ਐਸਾ ਹਰ ਤਨ ਸੰਚੀਐ ਭਾਈ, ਭਾਏ ਨਾ ਜਾਲੈ ਜਲ ਨਹੀਂ ਡੂਬੈ, ਸੰਗ ਛੋੜ ਕਰ ਕਤਹੂ ਨਾ ਜਾਈ। ਰਹਾਉ। ਮਹਾਰਾਜ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ ਕਿ ਹਰ ਮਨੁੱਖ ਚਾਹੁੰਦਾ ਕਿ ਮੈਂ ਕੁਝ ਨਾ ਕੁਝ ਧਨ ਇਕੱਠਾ ਕਰ ਲਵਾਂ। ਕਰਦੇ ਹਾਂ ਆਪਾਂ, ਜਦੋਂ ਅਸੀਂ ਰਿਟਾਇਰ ਹੁੰਨੇ ਹਾਂ ਉਦੋਂ ਵੀ ਲੋਕ ਆ ਕੇ ਦੱਸਦੇ ਵੀ ਪੈਸਾ ਨਾ ਦੇ ਬੈਠੀ, ਆਪਣੇ ਕੋਲੇ ਰੱਖੀ, ਤੇਰੀ ਸੇਵਾ ਕਰਨਗੇ ਬੱਚੇ। ਇਹ ਭਰਮ ਐ ਇੱਕ ਭੁਲੇਖਾ ਪਾਲ ਬੈਠਿਆ ਕਿ ਜੇ ਸਾਡੇ ਕੋਲੇ ਚਾਰ ਪੈਸੇ ਹੋਣਗੇ ਤੇ ਸਾਡੀ ਕੋਈ ਸੇਵਾ ਕਰੇਗਾ। ਨਹੀਂ ਜੀ, ਲੋਕਾਂ ਕੋਲੇ ਬੜੇ ਪੈਸੇ ਨੇ, ਫਿਰ ਵੀ ਰੁਲੀ ਜਾਂਦੇ ਨੇ, ਕਿਉਂਕਿ ਸੰਸਕਾਰ ਨਹੀਂ ਹਨ।
ਜਿਹੜੀ ਚੀਜ਼ ਇਕੱਠੀ ਕਰਨੀ ਸੀ ਉਹ ਅਸੀਂ ਇਕੱਠੀ ਨਹੀਂ ਕਰਦੇ, ਅਸੀਂ ਕੂੜ ਕਬਾੜ ਇਕੱਠਾ ਕਰ ਲਿਆ ਤੇ ਜਾਣ ਲੱਗਿਆ ਫਿਰ ਪਛਤਾਵਾ ਹੋਇਆ ਕਿ ਸਾਰੀ ਉਮਰ ਜਿਹਨੂੰ ਇਕੱਠਾ ਕਰਦੇ ਗਏ, ਇਹਨਾਂ ਵਿੱਚੋਂ ਨਾਲ ਤੇ ਕੁਝ ਵੀ ਨਾ ਗਿਆ। ਕਿਉਂਕਿ ਜਾਣਾ ਤੇ ਹੈ, ਅਸੀਂ ਮੁਸਾਫਰ ਹਾਂ ਜੀ ਇਸ ਸੰਸਾਰ ਦੇ ਉੱਤੇ। ਮੁਸਾਫਰ ਜੇ ਬਹੁਤ ਸਾਰਾ ਸਮਾਨ ਇਕੱਠਾ ਕਰ ਲਏਗਾ ਉਨਾ ਹੀ ਔਖਾ ਹੋਏਗਾ। ਸਫ਼ਰ ਦੇ ਵਿੱਚ ਜਿੰਨਾ ਸਮਾਨ ਘੱਟ ਹੋਏਗਾ ਉਨੇ ਸੁਖਾਲੇ ਰਹੋਗੇ। ਇਸ ਕਰਕੇ ਮਹਾਰਾਜ ਕਹਿੰਦੇ ਐਸਾ ਧਨ ਸੰਚੀਐ ਭਾਈ, ਭਾਈ ਜੇ ਧਨ ਇਕੱਠਾ ਕਰਨਾ ਤਾਂ ਨਾਮ ਧਨ ਇਕੱਠਾ ਕਰ, ਐਸਾ ਧਨ। ਨੰਨੇ ਥੱਲੇ ਔਂਕੜ ਦਿੱਤਾ ਮਹਾਰਾਜ, ਨਾਮ ਧਨ ਵਿਸ਼ੇਸ਼ਣ ਦਿੱਤਾ। ਭਾਇ ਨਾ ਜਾਲੈ ਜਲ ਨਹੀਂ ਡੂਬੈ, ਜਿਹਨੂੰ ਅੱਗ ਨਹੀਂ ਸਾੜ ਸਕਦੀ, ਪਾਣੀ ਨਹੀਂ ਡੋਬ ਸਕਦਾ। ਸੰਗ ਛੋੜ ਕਤਹੂ ਨਾ ਜਾਈ, ਤੇ ਮਹਾਰਾਜ ਕਹਿੰਦੇ ਅਖੀਰ ਤੱਕ ਤੇਰਾ ਸਾਥ ਦੇਗਾ, ਅਖੀਰ ਤੱਕ। ਜਿਹੜਾ ਨਾਮ ਹੈ, ਪ੍ਰਮਾਤਮਾ ਦੇ ਗੁਣ ਨੇ, ਉਹ ਬੰਦੇ ਦੇ ਅਖੀਰ ਤੱਕ ਸਾਥ ਦੇਣਗੇ। ਰਹਾਉ ਤੋਟ ਨਾ ਆਵੈ ਨਖੁੱਟ ਨਾ ਜਾਏ, ਖਾਏ ਖਰਚ ਮਨ ਰਹਿਆ ਅਘਾਏ। ਬਾਦਸ਼ਾਹ ਸਮਝਾਉਂਦੇ ਨੇ ਕਿ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਦੁਨੀਆ ਦਾ ਧਨ ਵਰਤਾ ਦਿਓਗੇ ਘਟ ਜਾਏਗਾ। ਇਹ ਗਿਆਨ ਇੱਕ ਐਸਾ ਧਨ ਹੈ, ਇਹਨੂੰ ਜਿੰਨਾ ਵੰਡ ਦਿਓਗੇ ਓਨਾ ਹੀ ਵੱਧ ਜਾਏਗਾ। ਮਗਰ ਇਹਦੇ 'ਚ ਘਾਟਾ ਹੋ ਹੀ ਨਹੀਂ ਸਕਦਾ। ਉਸ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕਰਨ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਜਾਣਦੇ ਨੇ ਇਸ ਗੱਲ ਨੂੰ ਕਿ ਉਹਨਾਂ ਕੋਲ ਜਿਹੜਾ ਨਾਮ ਧਨ ਹੈ ਉਹ ਸਥਿਰਤਾ ਵਾਲਾ ਹੈ, ਉਹ ਇੱਥੇ ਵੀ ਤੇ ਅੱਗੇ ਵੀ ਕੰਮ ਆਏਗਾ। ਉਹ ਮਨ ਖਰਚ ਰਿਹਾ, ਖਾ ਰਿਹਾ, ਵੰਡ ਰਿਹਾ, ਆਨੰਦ ਵੀ ਲੈ ਰਿਹਾ ਤੇ ਮਹਾਰਾਜ ਕੇ ਨਾਲ ਵੱਧਦਾ ਜਾ ਰਿਹਾ ਤੇ ਮਨ ਸਥਿਰ ਹੈ, ਮਨ ਰੱਜਿਆ ਹੋਇਆ, ਮਨ ਅੰਦਰ ਕਿਸੇ ਕਿਸਮ ਦੀ ਭੁੱਖ ਨਹੀਂ। ਜਿਨ੍ਹਾਂ ਕੋਲੇ ਨਾਮ ਧਨ ਹੈ ਉਹਨਾਂ ਨੂੰ ਕਿਸੇ ਕਿਸਮ ਦੀ ਨਾ ਸਰੀਰਕ ਨਾ ਮਾਨਸਿਕ ਨਾ ਆਰਥਿਕ ਕੋਈ ਭੁੱਖ ਨਹੀਂ ਹੈ। ਸੋ ਸ਼ਾਹ ਜਿਸ ਘਰ ਹਰ ਧਨ ਸੰਚਾਣਾ, ਇਸ ਧਨ ਤੇ ਸਭ ਜਗ ਵਰਸਾਣਾ। ਉਹ ਮਹਾਰਾਜ ਕਹਿੰਦੇ ਸੱਚਾ ਸ਼ਾਹ ਹੈ, ਸੱਚਾ ਸ਼ਾਹੂਕਾਰ ਹੈ, ਜਿਸ ਤੋਂ ਸਾਰੇ ਜੱਗ ਰਜ ਸਕਦਾ ਹੈ, ਸਾਰੇ ਸੰਸਾਰ ਦੀ ਪੂਰਤੀ ਹੋ ਸਕਦੀ। ਇਸ ਧਨ ਤੇ ਸਭ ਜੱਗ ਵਰਸਾਣਾ, ਇਹ ਧਨ ਤੋਂ ਸਾਰਾ ਸੰਸਾਰ ਰੱਜਦਾ ਹੈ। ਜਿਨ੍ਹਾਂ ਨੂੰ ਨਾਮ ਧਨ ਪ੍ਰਾਪਤ ਹੁੰਦਾ ਹੈ ਉਹ ਅੱਗੋਂ ਵੰਡਦੇ ਨੇ, ਸੰਸਾਰ ਦਾ ਵੀ ਭਲਾ ਕਰਦੇ ਨੇ। ਆਪਣਾ ਤੇ ਭਲਾ ਹੈ ਹੀ ਹੈ ਉਹਨਾਂ ਦਾ, ਉਹ ਦੂਜਿਆਂ ਦਾ ਵੀ ਭਲਾ ਕਰਦੇ ਨੇ। ਕਿਉਂਕਿ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿਦਵਾਨ ਹੋ ਕੇ ਭਗਤ ਬਣ ਕੇ ਸਿਮਰਨ ਕਰਦਿਆਂ ਹੋਇਆਂ ਤੇ ਮਹਾਰਾਜ ਕਹਿੰਦੇ ਉਹ ਆਪ ਵੀ ਜਪਦੇ ਨੇ, ਹੋਰਨਾਂ ਨੂੰ ਵੀ ਜਪਾਉਂਦੇ ਨੇ। ਉਹ ਆਪ ਵੀ ਨਾਮ ਧਨ ਇਕੱਠਾ ਕਰਦੇ ਨੇ, ਹੋਰਾਂ ਨੂੰ ਵੀ ਕਰਾਉਂਦੇ ਨੇ। ਇਸ ਕਰਕੇ ਉਹ ਸੰਸਾਰ ਨੂੰ ਸੁਖੀ ਕਰਕੇ ਜਾਂਦੇ ਨੇ ਤੇ ਆਪ ਤੇ ਸੁਖੀ ਹੈਗੇ ਹੀ ਹੈਗੇ ਨੇ।
ਤਿਨ ਹਰ ਤਨ ਪਾਇਆ ਜਿਸ ਪੁਰਬ ਲਿਖੇ ਕਾ ਲਹਿਣਾ। ਹਾਂ, ਪੁਰਬ ਪਹਿਲੋਂ ਜੋ ਲਿਖਿਆ ਇਹ ਨਾਮ ਤਨ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਉਸ ਵਾਹਿਗੁਰੂ ਅਕਾਲ ਪੁਰਖ, ਇਹ ਬੜੀ ਗੁੰਝਲਦਾਰ ਅਵਸਥਾ ਹੈ ਜੀ। ਜੇ ਕੋਈ ਕਹੇ ਕਿ ਮੈਂ ਤਾਂ ਜੀ ਇੰਨੇ ਚਿਰ ਤੋਂ ਲੱਗਿਆ ਹੋਇਆ, ਮੈਨੂੰ ਪੰਜਾਹ ਸਾਲ ਹੋ ਗਏ, ਮੈਨੂੰ ਚਾਲੀ ਸਾਲ ਹੋ ਗਏ, ਮੈਂ ਨਿਤਨੇਮ ਨਹੀਂ ਛੱਡਿਆ, ਮੈਂ ਆਹ ਨਹੀਂ ਕੀਤਾ, ਮੈਂ ਉਹ ਕਰਦਾ ਹਾਂ, ਮੈਂ ਆਹ ਵੀ ਕਰਦਾ ਹਾਂ, ਪਰ ਸਾਨੂੰ ਤੇ ਇਹ ਚੀਜ਼ ਪ੍ਰਾਪਤ ਨਹੀਂ ਹੋਈ, ਕਿਉਂਕਿ ਮੈਂ ਲੱਗੀ ਹੋਈ ਅੱਗੇ, ਮੈਂ ਕਰਦਾ, ਮੈਂ ਕੀਤਾ, ਮੈਂ ਦਾਨ ਕੀਤਾ, ਮੈਂ ਪੁੰਨ ਕੀਤਾ, ਮੈਂ ਪਾਠ ਕਰਦਾ, ਮੈਂ ਇੰਨਾ ਚਿਰ ਸਿਮਰਨ ਕਰਦਾ। ਜਦ ਤੱਕ ਮੈਂ ਰਹੇਗੀ ਕੁਝ ਵੀ ਪ੍ਰਾਪਤ ਨਹੀਂ ਹੋਏਗਾ। ਜਿਸ ਦਿਨ ਮੈਂ ਟੁੱਟ ਗਈ, ਇੱਕ ਸਕਿੰਟ ਲੱਗਦਾ ਜੀ ਬਸ। ਉਸ ਸਕਿੰਟ ਨੂੰ ਪ੍ਰਾਪਤ ਕਰਨ ਲਈ ਕਈ ਜਨਮ ਵੀ ਲੱਗ ਸਕਦੇ ਨੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਸ ਕਰਕੇ ਤੂੰ ਉਦਮ ਕਰ, ਫਲ ਉਹਨੇ ਪਾਉਣਾ ਹੈ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਉਹਦੀ ਮਰਜ਼ੀ ਹੈ ਜੀ, ਕਿਉਂਕਿ ਸਾਹਿਬ ਹੱਥ ਵਡਿਆਈ ਹੈ। ਇਹ ਨਾਮ ਦੀ ਦਾਤ, ਸਾਡਾ ਕਰਮ ਤੇ ਅਰਦਾਸ ਕਰਨਾ ਹੈ, ਪ੍ਰਭੂ ਤੂੰ ਕਿਰਪਾ ਕਰ, ਤੂੰ ਬਖਸ਼ਿਸ਼ ਕਰ, ਸਾਡੀ ਝੋਲੀ ਹੀ ਪਾਟੀ ਹੋਈ, ਤੂੰ ਤੇ ਦਾਤਾਂ ਬਖਸ਼ਦਾ, ਸਾਡੇ ਅੰਦਰ ਹੀ ਕਮਜ਼ੋਰੀਆਂ ਨੇ, ਸਾਡੇ ਅੰਦਰ ਹੀ ਸਾਡੀਆਂ ਆਪਣੀਆਂ ਹੀ ਅਗਿਆਨਤਾਵਾਂ ਨੇ, ਜਿਹਦੇ ਕਰਕੇ ਅਸੀਂ ਵਿਛੜ ਪਛੜ ਜਾਂਦੇ ਹਾਂ। ਇਹ ਤੇ ਪਹਿਲੋ ਕਰਮ ਜੋ ਮਾਲਕ ਵੱਲੋਂ ਬਖਸ਼ਿਸ਼ ਹੋਈ, ਜਿਨ੍ਹਾਂ ਉੱਤੇ ਮਾਲਕ ਨੇ ਇਹ ਨਾਮ ਧਨ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਜਨ ਨਾਨਕ ਅੰਤ ਵਾਰ ਨਾਮ ਗਹਿਣਾ। ਤੇ ਸੱਚੇ ਪਾਤਸ਼ਾਹ ਮਾਲਕ ਨੇ ਭਾਈ ਇਹ ਨਾਮ ਫਿਰ ਅੰਤ ਵਾਰ ਅਖੀਰ ਨੂੰ ਗਹਿਣਾ ਹੈ। ਜਿਹੜਾ ਗਹਿਣਾ ਭਾਵ ਕਹਿੰਦੇ ਆਪਾਂ, ਇੱਕ ਤੇ ਪਾਉਣ ਵਾਲੇ ਗਹਿਣੇ ਹੁੰਦੇ, ਇੱਕ ਆਪਾਂ ਕਹਿੰਦੇ ਹਾਂ ਕੋਈ ਚੀਜ਼ ਬਣਾ ਲਈ ਆਪਾਂ, ਆਪਾਂ ਇਹ ਤੇ ਗਹਿਣਾ ਬਣ ਗਿਆ ਜੀ, ਆਪਾਂ ਪਲਾਟ ਖਰੀਦ ਲਿਆ ਜਾਂ ਕੋਈ ਪੈਸਾ ਇਕੱਠਾ ਕਰ ਲਿਆ ਜਾਂ ਕੋਈ ਚੀਜ਼ ਕਰ ਲਈ, ਆਪਾਂ ਕਹਿੰਦੇ ਜੀ ਇਹ ਤੇ ਗਹਿਣਾ ਬਣ ਗਿਆ। ਗਹਿਣੇ ਤੋਂ ਭਾਵ ਹੁੰਦਾ ਜਿਹੜਾ ਔਖੇ ਵੇਲੇ ਕੰਮ ਆਵੇ। ਨਾਮ ਇੱਕ ਐਸਾ ਗਹਿਣਾ ਹੈ ਜਿਹੜਾ ਔਖੇ ਵੇਲੇ ਕੰਮ ਆਉਂਦਾ ਹੈ, ਜਦੋਂ ਸਾਰੇ ਛੱਡ ਜਾਣ, ਜਦੋਂ ਸਾਰੇ ਤਿਆਗ ਦੇਣ, ਇਹ ਨਾਮ ਫਿਰ ਉਦੋਂ ਸਹਾਇਤਾ ਕਰਦਾ ਹੈ ਜੀ। ਉਦੋਂ ਉਹ ਵਾਹਿਗੁਰੂ ਅਕਾਲ ਪੁਰਖ ਆਪ ਸਹਾਇਤਾ ਕਰਦਾ ਹੈ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧਾਈ। ਹਜੇ ਕਿ ਕ੍ਰਿਸ਼ਨ ਜੀ ਦੀ ਭੈਣ ਲੱਗਦੀ ਸੀ ਉਹ। ਪੰਚਮ ਪਾਤਸ਼ਾਹ ਲਿਖਦੇ ਨੇ ਇਹ ਗੱਲ ਕਿ ਉਹਨੂੰ ਪ੍ਰਮਾਤਮਾ ਦੇ ਨਾਮ ਦੀ ਸੋਝੀ ਉਦੋਂ ਆਈ ਜਦੋਂ ਕ੍ਰਿਸ਼ਨ ਨੂੰ ਪੁੱਛਿਆ ਉਸਨੇ ਕਿ ਜਦੋਂ ਮੈਂ ਤੈਨੂੰ ਪਹਿਲੀ ਵਾਰ ਯਾਦ ਕੀਤਾ ਤੂੰ ਕਿਉਂ ਨਹੀਂ ਆਇਆ?
ਤਾਂ ਕ੍ਰਿਸ਼ਨ ਜੀ ਕਹਿੰਦੇ ਕਿ ਉਦੋਂ ਤੈਨੂੰ ਮਾਣ ਸੀ, ਤੈਨੂੰ ਆਸ ਸੀ ਕਿ ਸਾਡਾ ਪਿਤਾਮਾ ਬੈਠਾ ਹੋਇਆ ਹੈ, ਪਿਤਾਮੇ ਦੇ ਹੁੰਦਿਆਂ ਮੈਨੂੰ ਕੋਈ ਹੱਥ ਨਹੀਂ ਲਾ ਸਕਦਾ। ਜਦੋਂ ਉਹ ਨੀਵੀਆਂ ਪਾ ਗਿਆ ਤੇ ਦ੍ਰੋਪਦੀ ਨੇ ਆਖਿਆ ਕਿ ਕ੍ਰਿਸ਼ਨ, ਮੈਂ ਤੈਨੂੰ ਫਿਰ ਵੀ ਯਾਦ ਕੀਤਾ ਸੀ, ਉਦੋਂ ਕਿਉਂ ਨਹੀਂ ਆਇਆ? ਤਾਂ ਕ੍ਰਿਸ਼ਨ ਜੀ ਆਖਿਆ ਕਿ ਉਦੋਂ ਤੈਨੂੰ ਆਸ ਸੀ ਕਿ ਸਾਡਾ ਗੁਰੂ ਦਰੋਣਾਚਾਰੀਆ ਬੈਠਾ, ਦਰੋਣਾਚਾਰੀਆ ਦੇ ਹੁੰਦਿਆਂ ਮੈਨੂੰ ਕੋਈ ਹੱਥ ਨਹੀਂ ਲਾ ਸਕਦਾ। ਦਰੋਣਾਚਾਰੀਆ ਵੀ ਨੀਵੀਆਂ ਪਾ ਗਿਆ। ਫਿਰ ਤੈਨੂੰ ਆਸ ਹੈ ਕਿ ਪੰਜੇ ਪਾਂਡਵ ਬੈਠੇ ਨੇ, ਤੇ ਜਦੋਂ ਉਹ ਵੀ ਨੀਵੀਂ ਪਾ ਗਏ, ਸਾਰੀਆਂ ਆਸ਼ਾਵਾਂ ਟੁੱਟ ਗਈਆਂ। ਸਭੋ ਭੱਜੇ ਆਸਰਾ, ਟੁੱਟੇ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ, ਤਾਂ ਲੱਗੈ ਨਾ ਤੱਤੀ ਵਾਓ। ਇਸ ਕਰਕੇ ਜਦੋਂ ਸਾਨੂੰ ਆਸ਼ਾਵਾਂ ਹੁੰਦੀਆਂ ਨੇ ਕਿ ਸਾਡਾ ਪੁੱਤਰ ਬੈਠਾ, ਸਾਡਾ ਭਰਾ ਬੈਠਾ, ਸਾਡੀ ਮਾਂ ਬੈਠੀ ਹੈ, ਸਾਡਾ ਪਿਓ ਬੈਠਾ ਹੈ, ਸਾਡਾ ਫਲਾਨਾ ਡੀਸੀ ਲੱਗਾ, ਸਾਡਾ ਫਲਾਨਾ ਮਿਨਿਸਟਰ ਉਹ ਹੈ, ਸਾਡਾ ਫਲਾਨਾ ਐਮ ਐਲ ਏ, ਤਦ ਤੱਕ ਕੁਝ ਨਹੀਂ ਹੋ ਸਕੇਗਾ ਜੀ। ਜਦੋਂ ਇੱਕ ਦੀ ਆਸ ਰੱਖੀ, ਫਿਰ ਉਹ ਵਾਹਿਗੁਰੂ ਅਕਾਲ ਪੁਰਖ ਆਨ ਪ੍ਰਗਟ ਹੁੰਦਾ ਹੈ ਤੇ ਉਹ ਵਾਹਿਗੁਰੂ ਆਪ ਸਹਾਇਤਾ ਕਰਦਾ। ਦੁਨੀਆ ਦੀ ਕੋਈ ਤੱਤੀ ਵਾ ਲੱਗਣ ਨਹੀਂ ਦਿੰਦਾ। ਤੱਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾਂ ਲਿਵ ਲਾਈ। ਇਹ ਅਵਸਥਾਵਾਂ ਉਦੋਂ ਪੈਦਾ ਹੁੰਦੀਆਂ ਨੇ ਜਦੋਂ ਮਨ ਕਰਕੇ, ਚਿੱਤ ਕਰਕੇ, ਇਕਾਗਰਤਾ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਬਾਣੀ ਨੂੰ ਵਿਚਾਰਦੇ ਹਾਂ ਤੇ ਭਰੋਸਾ ਕਰਦੇ ਹਾਂ। ਸੋ ਬਾਣੀ ਸਾਡੇ ਕੋਲ ਮੌਜੂਦ ਹੈ, ਬਾਣੀ ਸਾਡੀ ਗੁਰੂ ਹੈ, ਇਹ ਹੀ ਸਾਡੇ ਕੋਲ ਨਾਮ ਧਨ ਹੈ। ਬਾਣੀ ਚ ਮਹਾਰਾਜ ਨੇ ਬੜੇ ਪਿਆਰ ਨਾਲ ਸਾਨੂੰ ਸਮਝਾ ਦਿੱਤਾ ਕਿ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਇਹ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਜੀ। ਸਮਾਂ ਹੈ ਇਹ ਇਕੱਤਰ ਕਰਨ ਦਾ, ਹੁਣ ਸਮਾਂ ਹੈ ਕਿ ਮਹਾਰਾਜ ਕਹੇ ਹੁਣ ਵੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਤੇ ਫਿਰ ਕਰੋਤਾ ਬੀਜ ਬੀਜੈ ਨਹੀਂ ਜੰਮੈ, ਬੇਰੁੱਤਾ ਬੀਜ ਕਦੇ ਜੰਮਦਾ ਨਹੀਂ, ਬੇਰੁੱਤਾ ਬੀਜ ਨੂੰ ਫਲ ਨਹੀਂ ਲੱਗਦੇ। ਇਸ ਕਰਕੇ ਇਹ ਮਨੁੱਖਾ ਜਨਮ ਜਿਹੜਾ ਮਿਲਿਆ ਇਹ ਸਾਡੀ ਰੁੱਤ ਹੈ। ਹੁਣ ਅਸੀਂ ਆਪਣੇ ਆਪ ਨੂੰ ਬਦਲ ਸਕਦੇ ਹਾਂ, ਆਪਣੇ ਜੀਵਨ ਨੂੰ ਬਦਲ ਸਕਦੇ ਹਾਂ, ਆਪਣੇ ਵਿਚਾਰ ਨੂੰ ਬਦਲ ਸਕਦੇ ਹਾਂ ਤੇ ਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ ਤੇ ਉਹ ਆਪ ਕਿਰਪਾ ਕਰਕੇ, ਆਪ ਬਖਸ਼ਿਸ਼ ਕਰਕੇ ਇਹ ਨਾਮ ਧਨ ਪੱਲੇ ਪਾਉਂਦਾ। ਤੇ ਜਿਨ੍ਹਾਂ ਕੋਲੇ ਨਾਮ ਧਨ ਹੈ ਉਹ ਸੰਸਾਰ ਤੋਂ ਜਦੋਂ ਜਾਂਦੇ ਨੇ ਤੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਂਦੇ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਅਸੀਂ ਝੋਲੀ ਅੱਡ ਕੇ ਤੁਹਾਡੇ ਕੋਲੋਂ ਨਾਮ ਦੀ ਦਾਤ ਮੰਗਦੇ ਹਾਂ, ਤੁਸੀਂ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ਿਸ਼ ਕਰੋ ਜੀ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਦੀ ਦਾਦੀ ਮਾਤਾ ਗੁਜਰੀ ਜੀ ਦਾ ਅੱਜ ਜਨਮ ਦਿਹਾੜਾ ਹੈ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਨੂੰ ਇਹੋ ਜਿਹੀ ਮਾਂ ਮਿਲੀ। ਜਗਤ ਮਾਤਾ ਹੈ ਜੀ, ਹੁਣ ਤੱਕ ਇਹੋ ਜਿਹੀ ਮਾਂ ਸੰਸਾਰ ਵਿੱਚ ਨਹੀਂ ਨਜ਼ਰ ਆਈ, ਜੋ ਕਿ ਮਨ ਕਰਕੇ ਤਨ ਕਰਕੇ ਜਿਸ ਨੇ ਆਪਣੇ ਪਤੀ ਨੂੰ, ਆਪਣੇ ਪੁੱਤਰ ਨੂੰ, ਆਪਣੇ ਪੋਤਿਆਂ ਨੂੰ ਆਪਣੇ ਹੱਥੀਂ ਤੋਰਿਆ ਹੋਵੇ ਸਾਡੀ ਖਾਤਰ, ਤਾਂ ਕਿ ਸਾਡੀ ਹਸਤੀ ਰਹਿ ਜਾਏ। ਪਰ ਅਸੀਂ ਕਦੇ ਮਾਤਾ ਗੁਜਰੀ ਨੂੰ ਯਾਦ ਨਹੀਂ ਕੀਤਾ। ਬੜੀ ਚੰਗੀ ਗੱਲ ਹੈ ਕਿ ਅੱਜ ਚਾਰ ਸੌ ਸਾਲਾਂ ਬਾਅਦ ਅਸੀਂ ਚੇਤਾ ਕੀਤਾ ਹੈ। ਗੁਰੂ ਗੋਬਿੰਦ ਸਿੰਘ ਵਰਗਾ ਪੁੱਤਰ ਪੈਦਾ ਕਰਨ ਲਈ ਮਾਤਾ ਗੁਜਰੀ ਵਰਗੀ ਮਾਂ ਪਹਿਲਾਂ ਪੈਦਾ ਹੋਏਗੀ ਤੇ ਤਾਂ ਹੀ ਹੋਏਗਾ ਜੀ। ਇਸ ਕਰਕੇ ਮਾਂ ਦਾ ਰੋਲ ਬਹੁਤ ਵੱਡਾ ਹੈ, ਇਸਤਰੀ ਦਾ ਰੋਲ ਬਹੁਤ ਵੱਡਾ ਹੈ। ਸਾਨੂੰ ਮਹਾਰਾਜ ਨੇ ਬਰਾਬਰਤਾ ਬਖਸ਼ੀ ਹੈ, ਬੜਾ ਸਤਿਕਾਰ ਬਖਸ਼ਿਆ ਹੈ। ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਕਹੀ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹੜੀਆਂ ਰਾਜਿਆਂ ਮਹਾਰਾਜਿਆਂ ਨੂੰ, ਪੀਰਾਂ ਨੂੰ, ਫਕੀਰਾਂ ਨੂੰ, ਗੁਰੂਆਂ ਨੂੰ ਜਨਮ ਦਿੰਦੀਆਂ ਨੇ, ਉਹ ਮਾਤਾਵਾਂ ਧੰਨਤਾ ਦੇ ਯੋਗ ਨੇ, ਸਤਿਕਾਰਯੋਗ ਨੇ, ਪੂਜਣ ਯੋਗ ਨੇ। ਸੋ ਮਾਤਾ ਗੁਜਰੀ ਜੀ ਨੂੰ ਯਾਦ ਕਰਦਿਆਂ ਹੋਇਆਂ ਸਾਰੀ ਸੰਗਤ ਨੂੰ ਦੁਬਾਰਾ ਫੇਰ ਜੀ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ।